ਜੇ ਮੈਂ ਜਵਾਬ ਦਊਂ ਡਬਲ, ਤੂੰ ਜਵਾਬ ਦੇ ਜ਼ੀਰੋ ਜਾ।
ਤੋਂ ਦੋ ਬਿਸਕੁਟਾਂ ਦੇ ਪੈਕਟ, ਖੁੱਲਾ ਭੁਜੀਆ ਜਿਹਦੇ ਚ ਗਿਰੀਆਂ ਹੁੰਦੀਆਂ।
ਹਾਂ ਹਾਂ, ਠੀਕ ਹੈ।
ਤੂੰ ਨਹੀਂ ਖਾਣਾ, ਸਿੱਧਾ ਦੁਕਾਨ ਤੇ ਜਾਣਾ ਹੈ, ਚੀਜ਼ਾਂ ਲੈ ਕੇ ਸਿੱਧਾ ਘਰੇ ਆਉਣਾ ਹੈ।
ਜਾ ਚਲੇ ਜਾ, ਮੇਰਾ ਪਿਓ ਵਾ, ਜਾ ਕਰ ਲੈ ਕੋਈ ਕੰਮ।
ਬਾਹਲੀ ਗੱਲ ਹੈ ਤੇ milalo parcha.
ਉਹ ਤੇਰਾ ਬਹਿ ਬੇੜਾ ਕੰਜਰਾ, ਉਹ ਚੌਰਿਆ ਤੂੰ ਚੌਲ ਖਾ ਗਿਆ ਓਏ।
ਤੁਸੀਂ ਹੁਣ ਜਮਾ ਨਾ ਘਬਰਾਓ। ਪਹਿਲਾਂ ਵਾਲੀ ਸਕੀਮ ਫੇਲ ਹੋ ਗਈ ਸੀ, ਪਰ ਆਹ ਸਕੀਮ ਨਹੀਂ ਮੇਰੀ ਫੇਲ ਹੁੰਦੀ।
ਪੰਗਾ ਮੇਰੇ ਭਾ ਦਾ ਵੀ ਦੱਸ, ਚੈਨ ਹੀ ਸਹੀ ਕਰਵਾ ਦਿਓ। ਹੈਂ? ਸਿਆਪਾ ਤੁਰਦਾ ਤੁਰਦਾ ਬੁਰਾ ਹਾਲ ਹੋ ਗਿਆ। ਪਤਾ ਨਹੀਂ ਇਹਦਾ ਸਿਆਪਾ ਕਦੋਂ ਸਹੀ ਹੋਣਾ। ਆ ਖੱਪ ਗਿਆ ਮੈਂ ਤੇ ਮਰ ਗਿਆ। ਹੈਂ।
ਆ ਗਿਆ?
ਆ ਗਿਆ। ਇਹਨੂੰ ਅੱਗ ਲਾ ਦੋ ਕਿਸੇ ਪਾਸੇ।
ਉਹ ਦਾਣੇ ਸੁੱਟੇ ਚੱਕੀ ਦੇ ਕਿ ਨਹੀਂ?
ਸੁੱਟ ਆਇਆ ਮੈਂ।
ਕਿਉਂ, ਇਹਨੂੰ ਕੀ ਹੋਇਆ?
ਇਹਦੀ ਚੈਨ ਪਵਾ ਕੇ ਦੋ ਨਵੀਂ।
ਉਹ ਆ ਕੇ ਤੇ ਉਹ ਚੈਨ ਚੜਾਈ ਨਹੀਂ ਜਾਂਦੀ ਤੇਰੇ ਤੋਂ?
ਆਵੇ ਦੋ ਵਾਰੀ ਚੜਾਈ, ਹੱਥ ਕਾਲੇ ਹੋ ਗਏ ਆ।
ਹੱਥ ਕਾਲਿਆਂ ਨੂੰ ਤੇਰੇ, ਤੂੰ ਕਿਹੜਾ ਖਾਰਿਆਂ ਤੇ ਬਹਿਣਾ ਵੀ ਤੂੰ ਇਹਦੇ ਨੰਦ ਰੋਕਦੇ ਆ?
ਸਮਝ ਨਹੀਂ ਲੱਗਦੀ ਤੁਸੀਂ ਉਹ ਯਾਰ, ਖਰਾਬ ਕਰਤੀ ਆ, ਮੈਂ ਕੀ ਕਰਾਂ?
ਨਾ ਤੈਨੂੰ 20 ਵਾਰੀ ਕਹਿ ਵੀ ਇਹਨੂੰ ਬੈਕ ਨਾ ਕਰਿਆ ਕਰ, ਬੈਕ ਕਾਹਤੋਂ ਕਰਦਾ ਇਹਨੂੰ?
ਇਹਨੂੰ ਨਵੀਂ ਗੱਡੀ ਲੈ ਕੇ ਦਿਓ ਬਸ।
ਤੈਨੂੰ ਮੈਂ ਹੁਣ ਨਾ ਕਿਤੇ ਥਾਰ ਬੁੱਕ ਕਰਾ ਦਿਆਂ।
ਲੈ ਦੱਸ, ਉਹ ਤੁਹਾਡਾ ਹੀ ਕੰਮ ਕਰਦਾ, ਚੈਨ ਲੱਥ ਜਾਂਦੀ, ਮੈਂ ਦੱਸ ਕੀ ਕਰਾਂ?
ਤੇ ਇਹ ਵੀ ਕੰਮ ਹੀ ਆ, ਜੇ ਲੱਥ ਜਾਂਦੀ ਤੈਨੂੰ ਚੜਾ।
ਅੱਛਾ, ਇਹ ਗੱਲ ਨਹੀਂ ਮੈਂ ਵੀ ਕੰਮ ਕੱਲੇ ਕੰਮ ਕਿਹਾ ਵਾ, ਚੈਨ ਚੜਾਉਣਾ ਮੇਰਾ ਕੰਮ ਨਹੀਂ ਹੈਗਾ। ਬਾਹਲੀ ਗੱਲ ਤੇ milalo parcha.
ਉਹ ਕੀ ਯਾਰ, ਹਰ ਗੱਲ ਤੇ milalo parcha, milalo parcha.
ਜਿਹੜੀਆਂ ਗੱਲਾਂ ਕਹੀਆਂ ਉਹੀ ਕੰਮ ਤੁਸੀਂ ਕੰਮ ਕਿਆ ਕਰਨਾ, ਮੈਂ ਕਣਕ ਸੁੱਟ ਕੇ ਆਇਆ, ਕੰਮ ਕੀਤਾ।
ਜਾ। ਜਾ ਫਿਰ ਖਲ ਲੈ ਕੇ ਆ।
ਲੈ ਖਲ ਲੈ ਕੇ ਆ, ਕਾਹਤੇ ਜਾਵਾਂ?
ਮੇਰੀ ਗੱਲ ਸੁਣੋ ਜੀ, ਨਾ ਨਾ ਨਾ, ਪਹਿਲਾਂ ਦੁੱਧ ਲੈ ਕੇ ਆ।
ਇਸੇ ਦੇ
ਤੁਹਾਨੂੰ ਲਿਆ ਕੇ ਦਿੰਨੀ ਆ।
ਲੈ ਦੱਸ, ਉਹ ਹੈਲੋ, ਮੈਂ ਕਰਨਾ ਕੀ ਆ?
ਖਲ ਲੈ ਕੇ ਆ।
ਉਹ ਕਹਿੰਦੀ ਦੁੱਧ ਲੈ ਕੇ ਆ, ਤੂੰ ਕਹਿੰਦਾ ਖਲ ਲੈ ਕੇ ਆ।
ਆ ਫੜ ਢੋਲੂ, ਦੁੱਧ ਲੈ ਕੇ ਆ।
ਠੀਕ ਹੈ।
ਐ ਕਰ, ਦੁੱਧ ਪਵਾ ਕੇ ਆਉਂਦਾ ਹੋਇਆ ਖਲ ਵੀ ਲਈ ਜਾਈਂ।
ਇਹ ਕੰਮ ਨਹੀਂ, ਦੋ ਦੋ ਕੰਮ ਨਹੀਂ, ਪਰਚੇ 'ਚ ਲਿਖਿਆ ਵੀ ਇੱਕ ਕੰਮ ਕਰਨਾ। ਬਾਹਲੀ ਗੱਲ ਤੇ milalo parcha.
ਤੇ ਗੱਲ ਸੁਣ, ਰਾਣੀ ਕਹਿਣੇ ਕਿਤੇ ਜਾਣਾ ਹੈ, ਰਾਣੀ ਕੇ ਘਰੋਂ ਦੁੱਧ ਪਵਾ ਲਿਆ, ਜੇ ਉਹਨਾਂ ਨੇ ਡੈਰੀ ਤੇ ਦੁੱਧ ਪਾਇਆ ਆਂਦਾ, ਤੂੰ ਆਪਦਾ ਹਿਸਾਬ ਲਾ ਲਈ।
ਐ ਕਰ, ਰਾਣੀ ਕੋ ਦੁੱਧ ਪਵਾ ਕੇ ਬੂਟੇ ਕੋ ਖਲ ਲੈ ਆ।
ਉਹ ਯਾਰ ਕੀ ਕਹੀ ਜਾਂਦੇ ਤੁਸੀਂ? ਬੂਟੇ ਲੋ ਦੁੱਧ ਲਿਆਉਣਾ, ਰਾਣੀ ਕਿਉਂ ਖਲ ਲਿਆਉਣੀ ਆ? ਮੈਨੂੰ ਤਾਂ ਤੁਸੀਂ ਦੋਵੇਂ ਝਾਵੇਂ ਲੱਗਦੇ ਜੇ। ਨਹੀਂ ਨਹੀਂ ਸਰਦਾਰ ਜੀ, ਮਤਲਬ ਤੁਹਾਨੂੰ ਭੁਲੇਖਾ ਲੱਗ ਗਿਆ, ਬੂਟੇ ਲੋ ਦੁੱਧ ਲਿਆਉਣਾ, ਰਾਣੀ ਕਿਉਂ ਖਲ ਲਿਆਉਣੀ ਜੇ?
ਤੈਨੂੰ ਪਤਾ ਹੈ ਕਿ ਮੈਨੂੰ ਪਤਾ ਹੈ?
ਚੱਲ ਜਾ ਯਾਰ, ਜਿਵੇਂ ਕਰਨਾ ਕਰ।
ਮੈਂ ਬੂਟੇ ਲੋ ਦੁੱਧ ਲਿਆਉਣਾ, ਰਾਣੀ ਕੇ ਲੋ ਖਲ ਲਿਆਉਣੀ ਆ।
ਹਾਂ, ਜਾ ਲੈ ਆ।
ਠੀਕ ਹੈ ਜੀ, ਜਾਵਾਂ ਹੁਣ?
ਜਾ ਵੜ।
ਖਲ ਲਿਆਵਾਂ ਕਿ ਦੁੱਧ ਲਿਆਵਾਂ?
ਦੁੱਧ ਲੈ ਕੇ ਆਉਣਾ
ਦੋਨੇ ਚੀਜ਼ਾਂ ਹੀ।
ਦੋਵੇਂ ਨਹੀਂ ਆਉਂਦੀਆਂ, ਪਹਿਲਾਂ ਦੁੱਧ ਆਊਗਾ, ਸਰਦਾਰਨੀ ਜੀ ਨੇ ਕਿਹਾ ਵਾ ਦੁੱਧ ਆਊਗਾ ਪਹਿਲਾਂ।
ਪਹਿਲਾਂ।
ਬਾਅਦ ਚ ਖਲ ਲੈ ਆਈਂ, ਚੱਲ।
ਉਹ ਗੱਲ ਸੁਣ ਮੇਰੀ ਸੱਚ, ਮੇਰੇ ਤਾਂ ਦਿਮਾਗ ਚੋਂ ਨਿਕਲ ਗਿਆ। ਉਹਨਾਂ ਦੇ ਘਰੇ ਜਾਏਗਾ, ਜਿਹੜਾ ਕੁਝ ਕਹਿਣਗੇ ਮੰਨਣਾ ਹੈ। ਜੇ ਅਗਲੇ ਨੇ ਮੈਨੂੰ ਲਾਂਭਾ ਦੇਤਾ ਵੀ ਇੱਥੇ ਸਾਡੇ ਕੋਲੇ ਵੱਧ ਘੱਟ ਕੀਤੀ ਆ ਜਾਂ ਸਾਡੇ ਆਖੇ ਨਹੀਂ ਲੱਗਿਆ, ਆਪਦਾ ਹਿਸਾਬ ਲਾ ਲਈ।
ਠੀਕ ਹੈ।
ਹਰੇਕ ਗੱਲ ਮੰਨਣੀ ਆ ਉਹਨਾਂ ਦੀ।
ਆ ਠੀਕ ਹੈ, ਹੁਣ ਜਾਵਾਂ ਕਿ ਨਾ ਜਾਵਾਂ?
ਜਾ ਜਾ, ਤੁਰ ਜਾ।
ਜਾ ਬਾਜਾ।
ਦੋਵੇਂ ਪਤਾ ਨਹੀਂ ਟੁੱਟ ਟੁੱਟ ਪੈਂਦੇ ਮੈਨੂੰ।
ਇਹ ਜੀ ਨਾਲੇ ਕਾਹਤੋਂ ਉਹ ਕਰੀ ਜਾਂਦਾ? ਇਹਨੂੰ ਆ ਜਾਣ ਦੇ ਦੁੱਧ ਲੈ ਕੇ, ਇਹਨੂੰ ਬਾਅਦ ਚੋਂ ਖਲ ਲੈਣ ਭੇਜ ਦੂੰ, ਵਿਹਲਾ ਨਹੀਂ ਛੱਡਦੀ।
ਚੱਲ ਠੀਕ ਹੈ।
ਆਹੋ।
ਆਏ ਰੱਬਾ, ਲੈ ਨਾ ਉਹਨੂੰ ਸਵੇਰ ਦਾ ਗਾਲਿਆ ਦੁੱਧ ਲੈਣ ਹੈ, ਹਜੇ ਤੱਕ ਨਹੀਂ ਮੁੜਿਆ। ਬੇ ਮੁੰਡਿਆ,
ਹਾਂ ਮੰਮੀ।
ਉਰੇ ਆ, ਐਂ ਕਰ ਰਾਣੀ ਕੇ ਘਰੇ ਜਾ।
ਮੈਂ ਖੇਡਣ ਚੱਲਿਆ ਵਾਂ।
ਤੇਰਾ ਖੇਡਣਾ ਖੁੱਡਣਾ ਮੈਂ ਹੁਣੇ ਖੜਾ ਦੂੰ, ਕੰਨ ਤੇ ਮਾਰੂ ਮੈਂ।
ਖੇਡਣ ਦੇ ਹੁਣੇ ਤਾਂ ਸਕੂਲੋਂ ਆਇਆ ਵਾਂ।
ਤੂੰ ਆਖੇ ਨਹੀਂ ਲੱਗਦਾ ਬੇ, ਮੈਂ ਤੇਰੇ ਆਉਣ ਦੇ ਤੇਰੇ ਪਿਓ ਨੂੰ ਤੇਰੇ ਕਰਾਉਂ ਛਤਰੌਲ।
ਬਾਅਦ ਚ ਪੜ੍ਹਨ ਬਹਾ ਲੈਣਾ ਤੂੰ।
ਮੇਰੀ ਗੱਲ ਸੁਣ ਲਾ, ਜਾ ਕੇ ਨਾ ਰਾਣੀ ਕੇ ਨਾਲੇ ਬੂਟੇ ਕੇ ਪੁੱਛ ਕੇ ਆ, ਉਹਨੂੰ ਦੁੱਧ ਲੈਣ ਭੇਜਿਆ ਸੀ, ਦੁੱਧ ਨਹੀਂ ਲੈ ਕੇ ਆਇਆ।
ਹਾਂ,
ਨਾ ਤੈਨੂੰ ਬੇ ਤੇਰੇ ਪਿਓ ਨੂੰ ਨਹੀਂ, ਜਿਹੜਾ ਉਹ ਕੰਮ ਤੇ ਰੱਖਿਆ bishna.
ਡੈਡੀ ਨੂੰ? ਅੱਛਾ, ਉਹਨੂੰ?
ਆਹੋ, ਪਤਾ ਕਰ।
ਆਪੇ ਆ ਜੂਗਾ, ਉਹ ਜਿਹੜਾ ਨਿਆਣਾ ਵਾ।
ਤੂੰ ਜਾਣਨਾ ਕਿ ਤੈਨੂੰ ਮੈਂ ਭੇਜਾਂ ਵੇ? ਇਹ ਆਖੇ ਨੀ ਲੱਗਦਾ, ਆਖੇ ਨੀ ਲੱਗਦਾ ਮੰਨਿਆ। ਆ ਜਾਣ ਦੇ ਤੇਰੇ ਪਿਓ ਤੋਂ ਘਰੋਂ ਖੜਕਾਈਤੀ ਨਾ ਹੱਥ ਨੇ ਕੀ ਡੱਫੇਗਾ, ਦੁੱਧ ਤਾਂ ਤੂੰ ਹੀ ਪੀਣਾ ਹੁੰਦਾ ਅੱਧਾ ਕਿਲੋ। ਜਾ ਵਗ ਜਾ,
ਦਾਨਾ ਸਾਰਿਆਂ ਡੈਡੀ ਨੂੰ ਮੈਂ ਵੀ ਦੱਸਦਾ ਮਾਰਦੀ ਆ।
ਵਗ ਜਾ ਸਿੱਧਾ ਹੋ ਕੇ। ਇਹ ਮੁੰਡਾ ਜਿਹਾ ਵੀ ਆਖੇ ਲੱਗਣੋਂ ਹਟ ਗਿਆ। ਚੱਲ।
ਜਸਵਿੰਦਰ।
ਆ ਜਾ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਲਓ ਜੀ, ਮਹਿੰਦਰ ਕਾ ਦੁੱਧ ਪਾ ਦਿਓ।
ਹਾਂ, ਮੈਂ ਪਾ ਦਾਨੀ। ਅੱਛਾ, ਮੇਰੇ ਇੱਕ ਕੰਮ ਕਰੀ ਤੂੰ।
ਕਿਹੜਾ ਜੀ? ਹੁਕਮ ਕਰੋ।
ਹੱਟੀ ਤੋਂ ਖੰਡ ਲਿਆ ਦੇ, ਮੈਂ ਖੀਰ ਬਣਾ ਕੇ ਖਵਾਉਂ ਤੈਨੂੰ, ਠੀਕ ਹੈ? ਤੇਰੇ
ਖੀਰ ਖਾਣ ਦਾ ਟਾਈਮ ਹੈ ਨਹੀਂ ਮੇਰੇ ਕੋ। ਉਹਨਾਂ ਨੇ ਮੈਨੂੰ ਫੇਰ ਕਹਿਣਾ ਮੈਂ ਵੀ ਤੂੰ ਉੱਥੇ ਜਾ ਕੇ ਬਹਿ ਗਿਆ ਵਾਂ। ਖੰਡ ਮੈਂ ਤੁਹਾਨੂੰ ਲਿਆ ਦੇਣਾ, ਕਿਉਂਕਿ ਉਹਨਾਂ ਮੈਨੂੰ ਕਿਹਾ ਵੀ ਉਹਨਾਂ ਨੂੰ ਮਨਾ ਨਹੀਂ ਕਰਨਾ ਕਿਸੇ ਕੰਮ ਤੋਂ। ਹਾਂ, ਲਿਆਓ ਪੈਸੇ ਫਿਰ ਦੋ।
ਇੱਥੇ ਰੁਕ, ਲਿਆ ਕੇ ਦਿੰਨੀ ਹਾਂ ਤੈਨੂੰ ਪੈਸੇ।
ਲਿਆਓ। ਖੰਡ ਲੈਣ ਜਾਣਾ। ਚਲੋ ਲਿਆ ਦੇਣੇ, ਨਾ ਨਹੀਂ ਕਰਨੀ। ਆ ਲੈ ਆਓ।
ਨਾਲੇ ਛੇਤੀ ਆਈ। ਆ ਲੈ ਫੜ ਪੈਸੇ।
50 ਦੀ ਲਿਆਉਣੀ ਨੇ, ਮੈਂ ਲੈ ਆਉਣਾ।
ਆਂਟੀ, ਆਂਟੀ, ਇਹ bishna chacha ਕਿੱਥੇ ਆ?
ਉਹ ਤਾਂ ਮੈਂ ਹੱਟੀ ਤੇ ਭੇਜਿਆ, ਹਲੇ ਤੱਕ ਨਹੀਂ ਆਇਆ, ਘੰਟਾ ਹੋ ਗਿਆ।
ਤੇ ਉਹ ਕਿਹੜੀ ਹੱਟੀ ਤੇ ਜਾ?
ਉਹ ਚਮਕੌਰ ਦੀ ਹੱਟੀ ਤੇ ਗਿਆ।
ਚਮਕੌਰ ਦੀ ਹੱਟੀ? ਤੁਸੀਂ ਉੱਥੇ ਆ?
ਹਾਂ ਹਾਂ, ਤੂੰ ਵਗ ਜਾ।
ਓ ਬੱਲੇ ਸੁੱਖ।
ਹਾਂਜੀ।
ਆ 50 ਦੀ ਪੁੱਤ ਖੰਡ ਦੇਈ।
ਚਾਚਾ, ਗੱਲ ਇਉਂ ਆ, ਖੰਡ ਤਾਂ ਤੈਨੂੰ ਮੈਂ ਦੇ ਦਿੰਦਾ।
ਹੈਂ।
ਆ ਸਾਡੇ ਵਾਲਾ ਸ਼ੋਰ ਨਾ ਕਿਤਾਬ ਭੁੱਲ ਗਿਆ, ਉਹਨੂੰ ਜਾ ਕੇ ਸਕੂਲ 'ਚ ਫੜਾਇਆ।
ਆ ਸਕੂਲ ਫੜਾ ਕੇ ਆਉਣੀ ਆ ਪਿੰਡ ਵਾਲੇ ਆ?
ਹਾਂ। ਹਾਂ, ਪਿੰਡ ਵਾਲੇ। ਖੰਡ ਤੇਰੇ ਆਉਂਦੇ ਨੂੰ ਮੈਂ ਪਾ ਕੇ ਰੱਖਦਾ।
ਚਲ ਠੀਕ ਹੈ।
ਅੱਛਾ ਬਈ, bishna chacha ਆਇਆ ਸੀ ਖੰਡ ਲੈਣ ਚਾਚੇ ਦਿਆ।
ਉਹਨੂੰ ਤਾਂ ਮੈਂ ਸਕੂਲ ਭੇਜਤਾ।
ਸਕੂਲ ਇੱਧਰ ਲੈ।
ਹਾਂ, ਇੱਧਰ।
ਹਾਏ ਹਾਏ, ਲੈ ਕੰਮ ਨਾ ਜੈਖਣੀ ਦਾ ਸਾਰਾ ਮੁੱਕਦਾ ਹੀ ਨਹੀਂ, ਕੀ ਕਰੇ ਬੰਦਾ।
ਲੈ ਮੁੰਡੇ ਨੂੰ ਭੇਜੇ ਨੂੰ ਕਿੰਨਾ ਚਿਰ ਹੋ ਗਿਆ, ਨਾ ਤਾਂ ਮੁੰਡਾ ਮੁੜਿਆ ਨਾ ਬਿਸ਼ਨਾ ਆਇਆ। ਜੇ ਉਹਦਾ ਪਿਓ ਆ ਗਿਆ ਮੇਰੀ ਗੁੱਤਨੀ ਨੂੰ ਬਟਾ ਦਊਗਾ। ਕਰਾਂ ਕੀ ਮਨਾ, 2 ਕੁ ਮਿੰਟ ਡੀਕ ਲੈਣੀ ਆ। ਮੈਨੂੰ ਲੱਗਦਾ ਵੇਲਾ ਤਾਂ ਇਹਦੇ ਪਿਓ ਦੇ ਵੀ ਆਉਣ ਵਾਲਾ ਹੋਇਆ ਪਿਆ, ਆ ਕੇ ਕਰੂ ਇਹਨੂੰ ਤਾਂ ਸਾਫ ਸਫਾਈ ਹੈ। ਐਂ ਕਰ ਮੁੰਡੇ ਨੂੰ ਦੇਖਿਆ ਮਨਾ, ਜੇ ਕਿਤੇ ਕੋਈ ਉਨੀ ਇੱਕੀ ਹੋ ਗਈ ਨਾ, ਇਹਨੇ ਮੇਰਾ ਖਹਿੜਾ ਨਹੀਂ ਛੱਡਣਾ। ਕਹੂਗਾ ਉਹ ਤਾਂ ਕੰਜਰ ਸੀ, ਜਿਹੇ ਜਿਹਾ ਸੀਗਾ, ਨਹੀਂ ਆਉਂਦਾ ਸੀ ਨਾ ਆਉਂਦਾ, ਤੂੰ ਮੁੰਡਾ ਕਿਉਂ ਤੋਰਿਆ? ਵਗ ਜਾ। ਲੈ ਮਨਾ ਜਾ ਕੇ ਆਵਾਂ।
ਗਲਤੀ ਹੋ ਗਈ ਜੀ।
ਕੀ ਗੱਲ ਤੇ ਬੱਚੇ ਬੱਚਾ?
ਨਹੀਂ ਨਹੀਂ, ਮੈਂ ਉਹ ਕਿਤਾਬ ਜੀ ਫੜਾਉਣੀ ਸਕੂਲ 'ਚ, ਤਾਂ ਮੈਂ ਜਲਦੀ ਜਾ ਰਿਹਾ। ਤੁਸੀਂ ਕਿੱਥੇ ਚੱਲੇ?
ਉਹ ਬੱਚੇ ਉੱਥੇ ਝੋਨੇ ਕੋਲ ਬੈਠਾ ਮੁੰਡਾ, ਉਹਨੂੰ ਆਂਡੇ ਫੜਾਉਣ ਚੱਲਿਆ। ਉਹ ਉੱਥੇ ਵਾਲ ਕੇ ਖਾ ਲੂਗਾ, ਝੋਨੇ ਰਾਖੀ ਆ ਮੰਡੀ 'ਚ।
ਮੰਡੀ ਚੱਲੇ ਹੋ?
ਹਾਂ।
ਆ ਆਂਡੇ ਲੈ ਕੇ?
ਹਾਂ।
ਆ ਜੇ ਹਿਸਾਬ ਨਾਲ ਤੁਸੀਂ ਸਪੀਡ ਫੜੀ ਹੈ ਨਾ, ਮੈਨੂੰ ਲੱਗਦਾ ਵੀ ਆਂਡੇ ਨਹੀਂ ਪਹੁੰਚਦੇ ਉੱਥੇ, ਇੱਚੋ ਚੂਚੇ ਨਿਕਲ ਆਉਣੇ ਆ।
ਤੇ ਚੂਚੇ ਦੀ ਸਬਜ਼ੀ ਬਣਾ ਕੇ ਖਾ ਲਾਂਗੇ।
ਤੁਸੀਂ ਨਹੀਂ ਗੱਲ ਪੁੰਜੇ ਪੈਣ ਦਿੰਦੇ। ਚਲੋ ਠੀਕ ਹੈ, ਕੋਈ ਗੱਲ ਨਹੀਂ।
ਲੈ ਉਹ ਬੇਸ਼ਨੀਆ
ਆਵਾਜ਼ ਮਾਰੀ ਹੈ, ਦੱਸੋ।
ਲੈ ਕਿਤਾਬ ਮੈਂ ਫੜਾ, ਤੂੰ ਆਂਡੇ ਫੜਾਇਆ।
ਅੱਛਾ, ਪੜਾਓਗੇ ਫਿਰ ਤੁਸੀਂ?
ਹਾਂ। ਹਾਂ।
ਲਿਆ ਜੀ। ਚਲੋ ਜੀ, ਆਂਡੇ ਦੇ ਟਾਈਮ ਨਾਲ ਪਹੁੰਚ ਜਾਣਗੇ, ਮੈਨੂੰ ਨਹੀਂ ਲੱਗਦਾ ਕਿਤਾਬ ਟਾਈਮ ਨਾਲ ਪਹੁੰਚੂਗੀ।
ਇਹ ਵੀ ਪਹੁੰਚ ਜੂਗੀ।
ਉਹ ਤੁਰੋ ਤੁਰੋ ਹੈ।
ਬਾਪੂ ਬਿਸ਼ਨੇ ਨੂੰ ਨੀ ਵੇਖਿਆ?
ਉਹ ਮੰਡੀ 'ਚ ਆਂਡੇ ਫੜਾਉਣ ਗਿਆ।
ਅੱਛਾ, ਮੰਡੀ 'ਚ।
ਬਾਪੂ ਜੀ।
ਹਾਂ।
ਮੇਰਾ ਮੁੰਡਾ ਨਹੀਂ ਦੇਖਿਆ ਕਿਤੇ?
ਉਹ ਬਿਸ਼ਨੇ ਨਾਲ ਮੰਡੀ 'ਚ ਗਿਆ।
ਮੰਡੀ 'ਚ?
ਹਾਂ ਜੀ।
ਡੈਡੀ ਤੂੰ ਆ ਜਾ।
ਉਹ ਤੂੰ ਕਿੱਥੋਂ ਆਇਆ?
ਮੈਂ ਮੰਮੀ ਨੂੰ ਬਿਸ਼ਨੇ ਚਾਚੇ ਨੂੰ ਵੇਚਣ ਭੇਜਿਆ ਸੀ।
ਬਿਸ਼ਨਾ ਕਿੱਥੇ ਹੈ?
ਬਿਸ਼ਨਾ ਮੈਂ ਪਹਿਲਾਂ ਉੱਥੇ ਦੂਜੇ ਦੀ ਸੁੱਥੇ ਦੀ ਹੱਟੀ ਤੇ ਦਿਆ।
ਹਾਂ।
ਉਹ ਤੋਂ ਪੁੱਛਿਆ, ਉਹ ਤੈਨੂੰ ਮੈਂ ਸਕੂਲੇ ਭੇਜਿਆ ਜਵਾਬ ਦੀ ਕਾਪੀ ਦੇ ਤੇ।
ਹਾਂ।
ਫਿਰ ਮੈਂ ਸਕੂਲੇ ਦਿਆ ਤੇ ਉਹ ਉੱਥੇ ਮੈਂ ਉਹ ਮੈਨੂੰ ਕਹਿੰਦੇ ਪਤਾ ਨਹੀਂ ਕਿੱਧਰ ਦਿਆ। ਫਿਰ ਉੱਥੇ ਰਾਹ 'ਚ ਬਾਪੂ ਮਿਲਿਆ, ਛੋਟੂ ਪਾਪਾ।
ਫਿਰ?
ਉਹਨੇ ਮੈਨੂੰ ਘਰੇ ਮੋੜਤਾ, ਉਹ ਕਹਿੰਦਾ ਨਾ ਉਹ ਮੰਡੀ 'ਚ ਦਿਆ ਅੰਡੇ ਵੇਚਣ।
ਸਾਲਾ ਅੰਡੇ ਵਿੱਚ ਕਮਾਲ ਹੋ ਗਈ। ਤੇ ਮਾਂ ਤੇਰੀ ਕਿੱਥੇ ਆ?
ਮੰਮੀ ਆ ਇੱਥੇ ਹੀ ਸੀ, ਉਹਨੇ ਤਾਂ ਮੈਨੂੰ ਇੱਥੋਂ ਭੇਜਿਆ ਉਹਨੇ।
ਘਰੇ ਤਾਂ ਕੋਈ ਵੀ ਨਹੀਂ।
ਉਹਨੇ ਤਾਂ ਮੈਨੂੰ ਭੇਜਿਆ ਤੇ ਨਹੀਂ ਜਾ ਵੇਖ ਕੇ ਆਪਦੇ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਲੇ ਇੱਥੇ ਹੀ ਹੋ?
ਤੇ ਹੋਰ ਤੁਰਿਆ ਤਾਂ ਜਾਨਾ।
ਵਾਹ ਤੇਰੇ ਤੁਰ ਤੇ।
ਹਾਂ,
ਉਹ ਭਰਾਵਾ ਕਿਤਾਬ ਫੜਾਉਣੀ ਹੁਣ ਤੇ ਸ਼ਾਮਾਂ ਪੈ ਗਈਆਂ, ਸਕੂਲ ਵੀ ਬੰਦ ਹੋ ਗਿਆ।
ਤੇ ਕੱਲ ਨੂੰ ਫੜਾ ਦਿਆਂਗੇ।
ਮੈਨੂੰ ਨਹੀਂ ਲੱਗਦਾ ਕੱਲ ਨੂੰ ਪਹੁੰਚੂਗੀ, ਕੱਲ ਹੈਗਾ ਸ਼ਨੀਵਾਰ, ਐਤ ਤੇ ਸੋਮਵਾਰ ਪਹੁੰਚੂਗੀ ਇਹ।
ਮੈਂ ਮੰਗਲਵਾਰ ਫੜਾ ਆਉਂਗਾ।
ਠੀਕ ਹੈ ਜੀ, ਮੰਗਲਵਾਰ ਦੀ ਆਇਓ। ਆਓ। ਮੈਨੂੰ ਨਹੀਂ ਲੱਗਦਾ ਕਿਤਾਬ ਪਹੁੰਚੂਗੀ ਇਹ। ਇਹਨੇ ਤਾਂ ਸਪੀਡ ਹੀ ਬੜੀ ਫੜੀ ਹੈ। ਸੁੱਖਾ
ਚਾਚਾ ਇੰਨੀ ਲੇਟ ਹੋ ਗਿਆ, ਮੈਂ ਖੰਡ ਕਦੋਂ ਦੀ ਪਾ ਕੇ ਰੱਖੀ ਪਈ ਆ। ਆ ਲੈ।
ਫੜਾ ਦੇ, ਫੜਾ ਦੇ, ਮੈਂ ਅੱਗੇ ਲੇਟ ਹੋ ਗਿਆ ਚੰਗਾ।
ਉਹ ਹੁੰਦੀ।
ਹਾਏ ਹਾਏ, ਸ਼ੁਕਰ ਹੈ ਸ਼ੁਕਰ ਹੈ ਵੇ ਤੂੰ ਘਰੇ ਆ ਗਿਆ। ਮੈਂ ਤਾਂ ਲੱਭ ਲੱਭ ਕਮਲੀ ਹੋ ਗਈ ਇਹਨੂੰ। ਹੈ ਮੈਂ ਬਿਸ਼ਨੇ ਨੂੰ ਤੇ ਇਹਨੂੰ ਦੇਖਣ ਗਈ ਸੀ।
ਤੂੰ ਕਿੱਥੋਂ ਆਈ ਐ?
ਨਾ ਮੰਮੀ, ਤੂੰ ਤਾਂ ਮੈਨੂੰ ਭੇਜਿਆ ਸੀ।
ਵੇ ਤੈਨੂੰ ਭੇਜਿਆ ਸੀ, ਤੈਨੂੰ ਭੇਜ ਕੇ ਮੈਂ ਤਾਂ ਬਾਅਦ ਚੋਂ ਪਛਤਾਈ ਆ ਵੀ ਤੇਰਾ ਪਿਓ ਆ ਗਿਆ, ਮੈਨੂੰ ਉਹ ਕਰੂਗਾ, ਮੇਰੀ ਗੁੱਤ ਨਹੀਂ ਪੱਟੂਗਾ ਵੀ ਤੂੰ ਮੁੰਡਾ ਕਿਉਂ ਭੇਜਿਆ ਪਿੱਛੇ।
ਨਹੀਂ, ਉਹ ਸਵੇਰ ਦਾ ਦੁੱਧ ਲੈਣ ਗਏ ਨਹੀਂ ਮੁੜਿਆ।
ਜੀ ਦੁੱਧ ਲੈਣ ਭੇਜਿਆ ਸੀ, ਗਾਹਾਂ ਦੀ ਗਾਹਾਂ ਲੋਕਾਂ ਦੇ ਕੰਮ ਕਰਦਾ ਤੁਰਿਆ ਫਿਰਦਾ। ਮੈਂ ਤਾਂ ਤੈਨੂੰ ਐਂ ਕਹਿਨੀ ਉਹਨੂੰ ਦੇਖ ਕੇ ਆ, ਕਹਿੰਦੇ ਮੰਡੀ ਮੁੰਡੀ ਚਾਂਡੇ ਵੇਚਣ ਗਿਆ ਵੈ, ਮਾੜਾ ਜਿਹਾ ਦੇਖ ਆ, ਲਿਆ ਉਹਨੂੰ ਮੋੜ ਕੇ।
ਹਾਏ ਕਮਲੀ, ਓਏ ਮਸਾਂ ਤਾਂ ਮਗਰੋਂ ਬਲਾ ਲੱਥੀ ਐ। ਓਏ ਮੈਂ ਤਾਂ ਸ਼ੁਕਰ ਮਨਾਉਣਾ ਰੱਬ ਦਾ, ਹੈ ਸੱਚਾ ਪਾਤਸ਼ਾਹ ਮਗਰੋਂ ਹੀ ਲੱਥਾ ਰਵੇ। ਸ਼ੁਕਰ ਹੈ ਦਾਤਿਆ, ਸ਼ੁਕਰ ਹੈ ਤੇਰਾ, ਸ਼ੁਕਰ।
ਸ਼ੁਕਰ ਨਾ ਮਨਾਓ।
ਲੇਟ ਹੋ ਗਿਆ ਮੈਂ।
ਆਪੇ ਫਾਦੜੀਏ, ਤੈਨੂੰ ਕੌਣ ਛਡਾਵੇ।
ਹਾਂ ਫਿਰ ਕੌਣ ਛਡਾਵੇ ਹੁਣ ਤੁਹਾਨੂੰ? ਅੱਛਾ ਛਡਾਉਣ ਤੁਹਾਨੂੰ ਰੱਬ ਆਵੇ, ਰੱਖਿਆ ਤੁਸੀਂ ਸੀ ਕੰਮ ਤੇ।
ਆ ਲਓ ਸਰਦਾਰਨੀ ਜੀ ਦੁੱਧ।
ਨਾ ਸਵੇਰ ਦਾ ਭੇਜਿਆ, ਛੇਤੀ ਨਹੀਂ ਆ ਗਿਆ ਬਾਲਾ?
ਮੈਂ ਤੇ ਦੌੜ ਲਾ ਕੇ ਆਇਆ ਵਾਂ, ਤਾਈਓ ਛੇਤੀ ਆ ਗਿਆ ਮੈਂ।
ਉਹ ਤੈਨੂੰ ਮਾੜੀ ਮੋਟੀ ਸ਼ਰਮ ਹੈਗੀ ਕਿ ਨਹੀਂ ਹੈਗੀ? ਘਰ ਦੇ ਤੇਰੇ ਤੋਂ ਕੰਮ ਨਹੀਂ ਹੁੰਦੇ, ਲੋਕਾਂ ਦੇ ਤੂੰ ਕੰਮ ਕਰਦਾ ਫਿਰਦਾ। ਕਿਸੇ ਦੀ ਖੰਡ ਲੈ ਕੇ, ਦੀ ਕਿਤਾਬ ਫੜਾ ਕੇ, ਤੇ ਆਂਡੇ ਵੇਚੇ, ਪਤਾ ਨੀ ਕੀ ਕੀ।
ਉਹ ਯਾਰ ਮੈਨੂੰ ਸਰਦਾਰਨੀ ਨੇ ਕਿਹਾ ਵਾ ਵੀ ਉਹ ਜੋ ਕਹਿਣਗੇ ਉਹਨਾਂ ਦੇ ਆਖੇ ਲੱਗਣਾ ਵਾ, ਮੈਂ ਉਹਨਾਂ ਦੇ ਆਖੇ ਹੀ ਲੱਗਿਆ ਵਾ।
ਨਾ ਫਿਰ ਮੈਂ ਐਂ ਤਾਂ ਨਹੀਂ ਕਿਹਾ ਸੀ ਵੀ ਆਪਦੇ ਘਰ ਦੇ ਕੰਮ ਛੱਡ ਦਿਓ।
ਬੂਟੇ ਦੀ ਘਰ ਦੀ ਨੂੰ ਮੈਂ ਕਿਹਾ ਵੀ ਆ ਲੈ ਦੁੱਧ ਪਾ ਜੇ, ਉਹ ਅੱਗੋਂ ਕਹਿੰਦੀ ਆ ਵੀ ਮੈਨੂੰ ਭੱਜ ਕੇ ਖੰਡ ਲਿਆ ਜੇ। ਅਜੇ ਤੋਂ ਕਹਿੰਦੀ ਖੀਰ ਖਾ ਕੇ ਜਾਈ, ਮੈਂ ਕਿਹਾ ਨਹੀਂ ਮੈਂ ਲੇਟ ਹੋ ਜਾਣਾ। ਖੰਡ ਲੈ ਕੇ ਦੁਕਾਨ ਤੇ ਗਿਆ, ਅੱਗੋਂ ਦੁਕਾਨਦਾਰ ਕਹਿੰਦਾ ਖੰਡ ਮੈਂ ਤੈਨੂੰ ਬਾਅਦ ਚ ਦੇਣਾ, ਆ ਮੇਰੇ ਬੱਚੇ ਦੀ ਕਿਤਾਬ ਰਹਿ ਗਈ ਆ, ਉਹ ਭੱਜ ਕੇ ਫੜਾਇਆ ਸਕੂਲ। ਉਹ ਸਕੂਲ ਕਿਤਾਬ ਫੜਾਉਣ ਮੈਂ ਜਾ ਰਿਹਾ, ਰਸਤੇ 'ਚ ਇੱਕ ਮੈਨੂੰ ਬੁੜਾ ਟੱਕਰ ਗਿਆ ਨਿਕਾਸਿਓ।
ਹਾਂ,
ਉਹ ਮੈਨੂੰ ਕਹਿੰਦਾ ਕਿ ਮੈਂ ਆ ਆਂਡੇ ਫੜ ਕੇ ਕਿਸੇ ਨੂੰ ਫੜਾਉਣੇ ਆ, ਉਹਨਾਂ ਘਰੇ ਦੇ ਆ, ਤੇ ਮੈਂ ਤੇਰੀ ਕਿਤਾਬ ਮੈਂ ਫੜਾ ਆਉਣਾ। ਮਤਲਬ ਐਦਾਂ ਮੇਰੇ ਨਾਲ ਸਰਕਲ ਚੱਲਦਾ ਰਿਹਾ। ਫਿਰ ਮੈਂ ਦੁੱਧ ਲਿਆ, ਖੰਡ ਲਿਆਂਦੀ ਉੱਥੋਂ, ਫਿਰ ਉਹਨੂੰ ਦੇ ਕੇ ਫਿਰ ਦੁੱਧ ਲਿਆ।
ਹੁਣ ਨਿਬੜ ਗਏ ਸਾਰੇ ਕੰਮ?
ਹਾਂਜੀ ਲਿਬੜ ਗਿਆ ਜੀ।
ਨਾ ਤੈਨੂੰ ਇਹ ਨਹੀਂ ਪਤਾ ਵੀ ਖਲ ਵੀ ਲੈ ਕੇ ਆਉਣੇ ਆ ਘਰੇ?
ਯਾਰ ਤੁਸੀਂ ਜਿਹੜਾ ਕੰਮ ਕਿਹਾ ਮੈਂ ਉਹ ਕੀਤਾ, ਬਾਹਲੀ ਗੱਲ ਤੇ milalo parcha ਯਾਰ। ਇਹਨੇ ਮੈਨੂੰ ਕਿਹਾ ਵੀ ਆਖੇ ਲੱਗਣਾ ਉਹਨਾਂ ਦੇ, ਤੁਸੀਂ ਮੇਰੇ ਤੇ ਦੋਸ਼ ਦੇਈ ਜਾਂਦੇ। ਨਹੀਂ ਐ ਜੀ, ਆ milalo parcha ਦੱਸੋ।
ਸਰਦਾਰ ਬਿਸ਼ਨ ਸਿੰਘ ਰੰਧਾਵਾ ਠੱਠੇ ਵਾਲੇ, ਕਿਰਪਾ ਕਰਕੇ ਜਾਓ ਤੇ ਵਿਸ਼ਰਾਮ ਕਰ ਲਓ।
ਹਾਂਜੀ, ਵੈਰੀ ਗੁੱਡ।
ਨਹੀਂ ਨਹੀਂ, ਮਿਸ਼ਰਾ ਨੇ ਖਲ ਦੀ ਬੋਰੀ ਚੱਕ ਲੈ ਜਾ, ਭੱਜ।
ਉਹ ਲਿਆ ਜਾ ਖਲ ਦੀ ਬੋਰੀ।
ਹਾਂ, ਪਹਿਲਾਂ ਖਲ ਲੈ ਕੇ ਆ,
ਸਰਦਾਰਨੀ ਨੇ ਕਿਹਾ ਵੀ ਅਰਮਾਨ ਕਰੋ।
ਕਹਿ ਖਲ ਦਾ ਇਹਨੂੰ।
ਖਲ ਲਿਆ ਜਾ ਕੇ, ਫਿਰ ਆ ਕੇ ਮੰਜੇ ਤੇ ਲਟ ਜੀ। ਜਾ ਭੱਗ ਜਾ। ਨਾ ਕੀ ਦੇਖੀ ਜਾਨਾ?
ਮੋਟਰਸਾਈਕਲ ਕਿੱਥੇ ਆ?
ਹੁਣ ਤੈਨੂੰ ਮੈਂ ਹੈਲੀਕਾਪਟਰ ਨਾਲ ਲੈਂਡ ਕਰਾ ਦਿਆਂ ਇੱਥੇ।
ਉਹ ਮੈਂ ਮੋਟਰਸਾਈਕਲ ਤੇ ਖੜ ਲੈ ਆਪਣਾ,
ਉਹ ਤੂੰ ਜਾ, ਤੁਰ ਜਾ, ਉਹ ਰੇੜੀ ਲੈ ਜਾ।
ਮੇਰੇ ਤੋਂ ਨਹੀਂ ਜਾਇਆ ਜਾਂਦਾ ਤੁਰ ਕੇ। ਹਾਂ,
ਇਹਦਾ ਮਤਲਬ ਤੇਰਾ ਜਵਾਬ ਹੈ ਕੰਮ ਤੋਂ, ਜਵਾਬ ਦੇਣਾ ਤੂੰ ਸਾਨੂੰ
ਨਹੀਂ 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 ਨਹੀਂ, ਮੈਂ ਇਹ ਨਹੀਂ ਕਹਿੰਦਾ, ਮਤਲਬ ਤੁਰ ਕੇ ਮੈਂ ਕਿਹਾ ਨਹੀਂ ਜਾਇਆ ਜਾਂਦਾ, ਮੈਂ ਕਾਹਤੇ ਲੈ ਕੇ ਜਾਵਾਂ?
ਨਹੀਂ, ਤੂੰ ਦੇ ਜਵਾਬ, ਖਲ ਦੀ ਬੋਰੀ ਤਾਂ ਮੈਂ ਲੈ ਆਊਂ।
ਨਹੀਂ ਨਹੀਂ, ਮੈਂ ਜਾਵਾਂ ਕਾਹਤੇ, ਮੈਂ ਇਹ ਪੁੱਛਿਆ ਸੀ।
ਆਪਦੇ ਪੈਰਾਂ ਤੇ।
ਪੈਰਾਂ ਤੇ ਚੁੱਕੀ ਨਹੀਂ ਜਾਣੀ ਮੇਰੇ ਤੋਂ, ਤੇ ਲੈ ਆਉਣਾ ਫਿਰ ਮੈਂ।
ਚੱਲ।
ਓਹੋ,
ਚੱਲ, ਸੇਬ ਤਾਂ ਲੈਣ ਦੇ। ਉਹ ਬਿਸ਼ਨੇ, ਬਿਸ਼ਨੇ ਓਏ, ਉਹ ਬਿਸ਼ਨ ਸਿਆਂ, ਸਰਦਾਰ ਬਿਸ਼ਨ ਸਿੰਘ, ਸਰਦਾਰ ਬਿਸ਼ਨ ਸਿੰਘ ਰੰਧਾਵਾ ਠੱਠੇ ਵਾਲੇ।
ਹਾਂ, ਆ ਗਿਆ ਆ ਗਿਆ। ਓਹੋ, ਕੰਮ ਵੀ ਨਹੀਂ ਕਰਨ ਦਿੰਦੇ।
ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ।
ਹਾਂਜੀ,
ਐ ਕਰ, ਆ ਫੜ ਦੋ ਸੇਬ।
ਚਲੋ ਸ਼ੁਕਰ ਹੈ, ਮੈਨੂੰ ਅੱਗੇ ਮੈਨੂੰ ਕਮੀ ਖਾਣ ਪੀਣ ਦੀ।
ਉਹ ਮੇਰੀ ਗੱਲ ਸੁਣ ਲੈ ਯਾਰ, ਖਾਣ ਪੀਣ ਦੀ ਤੇਰੀ ਕਮੀ ਤਾਂ ਕਦੇ ਮੁੱਕਣੀ ਨਹੀਂ। ਗੱਲ ਸੁਣ, ਆਪਣੇ ਘਰੇ ਇੱਕ ਬਹੁਤ ਪਹੁੰਚੇ ਹੋਏ ਬਾਬਾ ਜੀ ਆ ਰਹੇ ਆ, ਠੀਕ ਆ?
ਅੱਛਾ, ਹਾਂ,
ਅੱਛਾ, ਇਹ ਸੇਬ ਕੱਟਣੇ ਆ, ਫਾੜੀਆਂ ਧਿਆਨ ਰਵੇ ਕਿ 11 ਹੀ ਹੋਣੀਆਂ ਚਾਹੀਦੀਆਂ।
ਤਾਂ ਸੰਤਰੇ ਦੀਆਂ 12 ਫਾੜੀਆਂ ਸੁਣੀਆਂ ਜੀ, 11।
ਉਹ ਸੰਤਰੇ ਦੀਆਂ 12 12 ਹੁੰਦੀਆਂ, ਇਹਦੀਆਂ 11 ਕਰਨੀਆਂ।
ਠੀਕ ਹੈ, 11।
ਬਹੁਤ ਪਹੁੰਚੇ ਹੋਏ ਬਾਬਾ ਜੀ ਨੇ ਆਉਣਾ ਆਪਣੇ ਘਰੇ।
ਅੱਛਾ,
11 ਮਤਲਬ 11 ਹੀ ਫਾੜੀਆਂ ਕਰਨੀਆਂ।
ਮੈਨੂੰ ਸਮਝ ਨਹੀਂ ਲੱਗਦੀ ਵੀ ਸੇਬ ਕੱਟ ਕੇ ਕਰਨਾ ਕੀ ਆ, ਬਾਬਾ ਕਿਹੜਾ ਆ ਰਿਹਾ ਆਪਣੇ ਘਰੇ?
ਯਾਰ ਇਹ ਤੂੰ ਕੀ ਲੈਣਾ ਇਸ ਗੱਲ ਤੋਂ? ਆਪਣੇ ਘਰ ਦੇਖ, ਸੁਣ ਮੇਰੀ ਗੱਲ, ਸੁੱਖ ਸ਼ਾਂਤੀ ਵਾਸਤੇ ਆਪਾਂ ਕਰਾਉਣਾ ਹੈਗਾ ਹਵਨ, ਘਰ ਦੀ ਸੁੱਖ ਸ਼ਾਂਤੀ ਲਈ।
ਸੁੱਖ ਸ਼ਾਂਤੀ ਵਾਤੀ ਹਵਨ।
ਹਾਂ, ਸ਼ਾਂਤੀ।
ਫਿਰ ਸੇਬਾਂ ਦੀ ਕੀ ਲੋੜ ਸੀ, ਬਾਬੇ ਦੀ ਕੀ ਲੋੜ ਸੀ? ਤੁਸੀਂ ਬਾਜ਼ਾਰੋਂ ਲਿਆਉਂਦੇ ਦੋ ਤਾਲੇ।
ਦੋ ਤਾਲੇ।
ਉਹ ਕਾਹਦੇ ਵਾਸਤੇ ਭਲਾ?
ਹਾਂ, ਉਹ ਆਪਣੇ ਮੂੰਹ ਤੇ ਲਾਓ ਤੇ ਤੁਸੀਂ ਚੁੱਪ ਰਹੋਗੇ ਤਾਂ ਸੁੱਖ ਸ਼ਾਂਤੀ ਰਹੂਗੀ। ਬੋਲਦੇ ਤਾਂ ਨਹੀਂ ਦੇਗੇ।
ਮੇਰੀ ਗੱਲ ਸੁਣੋ, ਸਰਦਾਰ ਬਿਸ਼ਨ ਸਿੰਘ ਜੀ ਠੱਠੇ ਵਾਲੇ,
ਰੰਧਾਵਾ।
ਰੰਧਾਵਾ।
ਰੰਧਾਵਾ ਠੱਠੇ ਵਾਲੇ, ਮੇਰੀ ਗੱਲ ਸੁਣੋ, ਤੁਸੀਂ ਜਾਓ ਰਸੋਈ 'ਚ ਤੇ ਇਹਦੀਆਂ 11 ਮਤਲਬ 11
ਹਾਂ,
11
ਹੀ ਫਾੜੀਆਂ ਕਰਨੀਆਂ ਬਿਨਾਂ ਬੀਆਂ ਤੋਂ।
ਮਤਲਬ ਬੀ ਵਿੱਚੋਂ ਕੱਢਣੇ ਆ।
ਕੱਢਣੇ। ਧਿਆਨ ਰਹੇ ਬੀ ਨਹੀਂ ਰਹਿਣਾ ਚਾਹੀਦਾ ਵਿੱਚ,
ਠੀਕ ਹੈ, ਠੀਕ ਹੈ। ਇਹ ਕਰਦ ਕਿੱਥੇ ਪਈ ਹੈ?
ਕਰਦ ਹੁਣ ਮੇਰੀ ਜੇਬ 'ਚ ਤਾਂ ਹੈ ਨਹੀਂ, ਰਸੋਈ 'ਚ ਜਾਏਗਾ ਤਾਂ ਮਿਲ ਜੂਗੀ।
ਠੀਕ ਹੈ।
ਅੰਦਰ ਹੀ ਹੈ। ਕਰਦਾ ਕੁਰਦਾ ਲੈ ਭਗਵਾਨ, ਇਹਦਾ ਕੰਮ ਤਾਂ ਹੋਇਆ ਲੈ,
ਕੰਮ ਤਾਂ ਹੋਇਆ ਲੈ, ਅੱਜ ਤਾਂ ਕੋਕੇ ਲੱਗਣਗੇ ਹੀ ਲੱਗਣਗੇ।
ਸ਼ੁਕਰ ਹੈ।
ਜੈ ਹੋਵੇ, ਜੈ ਹੋਵੇ ਬੱਚਿਓ, ਜੈ ਹੋਵੇ ਬੱਚਿਓ।
ਬਾਬਾ ਜੀ, ਬਾਬਾ ਜੀ, ਛੇਤੀ ਆ ਜਾਓ, ਮੱਥਾ ਟੇਕ ਦੇ ਬਾਬਾ ਜੀ।
ਬਾਬਾ ਜੀ
ਮੱਥੇ ਜਿਉਂਦੇ ਰਹੋ, ਜਿਉਂਦੇ ਰਹੋ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਅੱਛਾ, ਇਹਨੂੰ ਬਾਅਦ ਚ ਕਰਨਾ। ਚੱਲ ਲੱਗ ਮੂਹਰੇ। ਨਹੀਂ,
ਬਾਬਾ ਜੀ, ਬਾਬਾ ਜੀ, ਇਹ ਨਹੀਂ ਹੈਗੇ, ਉਹ ਤਾਂ ਅੰਦਰ ਹੈ।
ਕੋਈ ਹੋਰ ਆ?
ਹਾਂਜੀ, ਮੈਂ ਕੁਰਸੀ ਲੈ ਕੇ, ਪੁੱਤ, ਕੁਰਸੀ ਲੈ ਕੇ
ਹੋਰ ਆ ਬਾਬਾ ਜੀ, ਹੋਰ ਆ।
ਅੱਛਾ, ਮੈਨੂੰ ਤਾਂ ਐ ਸੀਗਾ ਵੀ ਕਿਤੇ ਇਹਨੂੰ ਬਾਅਦ ਚ ਕਰਨਾ।
ਛੇਤੀ ਜਾਣੇ। ਹਾਂ, ਨਹੀਂ ਬਾਬਾ ਜੀ, ਨਹੀਂ ਬਾਬਾ ਜੀ, ਤੁਸੀਂ ਬੈਠੋ।
ਠੀਕ ਠੀਕ
ਬਾਬਾ ਜੀ, ਤੁਹਾਡੇ ਵਾਸਤੇ ਮੈਂ ਕੁਛ ਨਾ ਕੁਛ ਲੈ ਕੇ ਆਉਣੀ ਆ।
ਠੀਕ ਹੈ, ਲਿਆ ਬੱਚਾ।
ਪੁੱਤ, ਤੂੰ ਵੀ ਆ ਜਾ ਮੇਰੇ ਕੋਲੇ।
ਬੱਚਾ, ਇਹ ਦੱਸ, ਜਿਹਨੂੰ ਮੈਂ ਬਾਅਦ ਚ ਕਰਨਾ, ਸੇਬ ਉਸੇ ਨੇ ਕੱਟਿਆ ਹੋਇਆ?
ਹਾਂਜੀ। ਹਾਂਜੀ, ਉਸਨੇ ਕੱਟਿਆ ਜੀ।
ਤੇ ਇੱਕ ਗੱਲ ਹੋਰ, ਉਹਨੂੰ ਇਹ ਕਹਿਣਾ ਸੀ ਵੀ ਪੂਰੀਆਂ 11 ਫਾੜੀਆਂ ਕਰਨੀਆਂ।
11 ਕਰਨ ਲਈ ਕਿਹਾ ਸੀ ਜੀ।
ਤੇ ਇੱਕ ਗੱਲ ਹੋਰ, ਸੇਬ ਦੇ ਵਿੱਚ ਬੀਜ ਨਹੀਂ ਹੋਣਾ ਚਾਹੀਦਾ।
ਵੀ ਤਾਂ ਉਹਨੂੰ ਮੈਂ ਸਪੈਸ਼ਲੀ ਕਿਹਾ ਜੀ, ਚੰਗੀ ਤਰ੍ਹਾਂ ਕੱਢਣੇ ਆ ਵਿੱਚੋਂ।
ਤਾਂ ਠੀਕ ਹੈ। ਆਪ ਸੇਬ ਕੱਟ ਰਿਹਾ ਹੋ?
ਆਪ ਹੀ ਕੱਟ ਰਿਹਾ ਜੀ।
ਕੱਟ ਲਿਆ ਹੋਣਾ ਸੇਬ?
ਕੱਟ ਲਿਆ ਹੋਊਗਾ ਜੀ।
ਜਾ, ਉਹਨੂੰ ਬੁਲਾ ਕੇ ਲੈ ਕੇ ਆ। ਜਲਦੀ ਜਾ, ਜਾ ਮੇਰੇ ਪੁੱਤਰ ਬਣ ਕੇ।
ਮੈਂ ਹੁਣੇ ਆ ਗਿਆ ਜੀ।
ਹਾਂ, ਜਾ ਜਾ।
ਪਲੇਟ ਉਹ ਪਈ ਹੈ। ਹਾਂ, ਕਹਿੰਦੀ ਆ ਵੀ 11 ਫਾੜੀਆਂ ਕਰਨੀਆਂ। ਲੈ ਦੱਸ ਕਿੱਦਾਂ ਪਿਓ ਵਾਲੇ ਸਟਿੱਕਰ ਲਾਏ ਤੇ ਹੈ। ਆ 1 2 3 4 5 6 7 8, 8 ਹੋ ਗਈ। 9 10 11 12, ਇਹ ਵੀ ਵੱਧ ਗਿਆ। ਫਾੜੀਆਂ ਵੀ 12 ਹੋ ਗਈਆਂ। ਇਹ ਕਹਿੰਦੇ 11 ਚਾਹੀਦੀਆਂ। ਚੱਲ ਇੱਕ ਖਾ ਲੈਂਦੇ, ਕਹਿੰਦੇ ਬੜੇ ਸਵਾਦ ਹੋਏ। ਹੂੰ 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 ਆ ਬਾਅਦ ਚ ਖਾਵਾਂਗੇ। 11, ਸਵਾਦ ਬੜੀ ਹੈ। ਇੱਕ ਹੋਰ ਖਾ ਲੈਂਦੇ।
ਉਹ ਬਿਸ਼ਨੇ, ਉਹ ਚੀਰੇ ਗਏ ਸੇਬ ਕਿ ਨਹੀਂ?
ਸੇ ਤੇ ਮੈਂ ਸਾਰੇ ਖਾ ਲਏ, ਹੁਣ ਮੈਂ ਕੀ ਕਰਾਂ? ਬਿਸ਼ਨ ਸਿਆ ਲਗਾ ਸਕੀਮ ਕੋਈ। ਬਾਬਾ ਬੈਠਾ। ਹਾਂ।
ਓਏ ਆ ਜਾ ਯਾਰ, ਲੇਟ ਹੋਈ ਜੰਨੇ ਆ। ਉਹ ਆ ਕੀ ਚੱਕੀ ਫਿਰਦਾ? ਸੇਬ ਚੀਰਨ ਲਈ ਕਿਹਾ ਸੀ, ਬੱਕਰਾ ਨਹੀਂ ਵੱਢਣਾ ਆਪਾਂ।
ਉਹ ਕਰਦ ਗਵਾਚ ਗਈ ਆ ਨਾ, ਤੇ ਮੈਂ ਕਿਹਾ ਚੱਲ ਇਹਦੇ ਨਾਲ ਚੀਰ ਲੈਨੇ, ਇਹ ਵੀ ਖੁੰਡੀ ਹੈ, ਤਿੱਖੀ ਨਹੀਂ ਹੈ, ਸੇਬ ਕਿੱਦਾਂ ਚੀਰਾਂ ਮੈਂ?
ਖੁੰਡੀ ਹੈ?
ਹਾਂ, ਇਹਨੂੰ ਤਿੱਖੀ ਕਰ ਦੇ।
ਚਲ ਮੈਂ ਇਹਨੂੰ ਤਿੱਖੀ ਕਰਕੇ ਲਿਆਉਣਾ।
ਠੀਕ ਹੈ, ਠੀਕ ਹੈ।
ਧੋ ਧਾ ਕੇ ਰੱਖ ਸੇਬ।
ਲੈ ਵੀ ਬਣ ਗਈ ਗੱਲ, ਹੁਣ ਜਿਹੜਾ ਮੈਂ ਬਾਬੇ ਦੀ ਵੀ ਸਿੰਗੀ ਦਾਬਾ ਵਾ। ਪ੍ਰਣਾਮ ਜੀ।
ਜਿਉਂਦਾ ਰਹਿ।
ਹੈ ਤੇਰੀ ਉਹ ਤੂੰ ਬਾਬਾ ਕੇ ਬੇਬੇ ਆ?
ਬਾਬਾ ਜੀ।
ਹੱਥ ਤੇ ਬੇਬੇ ਵਾਲਾ ਫੇਰਿਆ ਹੀ।
ਬਾਬਾ ਜੀ।
ਉਹ ਤੇਰੀ ਹੋ ਜਾਣੀ ਕਿ ਮਿਕਸ ਹੀ ਹੈ।
ਬਾਬਾ ਜੀ।
ਅੱਛਾ ਬਾਬਾ ਜੀ।
ਹਾਂ।
ਬਾਬਾ ਜੀ ਇੱਕ ਗੱਲ ਕਵਾਂ?
ਕਹੋ।
ਓਏ ਤੁਸੀਂ ਇਹਨਾਂ ਕੰਜਰਾਂ ਕਸਾਈਆਂ ਦੇ ਕਿੱਥੇ ਵੱਸ 'ਚ ਪੈ ਗਏ ਜੇ?
ਕਿਉਂ?
ਓਏ ਇਹਨਾਂ ਨੂੰ ਕਿਸੇ ਵੱਡੇ ਮਹਾਰਾਜ ਨੇ ਕਿਹਾ ਸੀ ਕਿਸੇ ਸਾਧ ਦੀ ਬਲੀ ਦੇਣੀ, ਉਹ ਵੀ ਕਾਲੇ ਕੱਪੜੇ ਵਾਲਿਆਂ ਦੀ।
ਨਹੀਂ ਨਹੀਂ, ਇਹ ਤਾਂ ਪਰਿਵਾਰ ਵਾਲਾ ਚੰਗਾ।
ਪਰਿਵਾਰ ਬੜਾ ਚੰਗਾ, ਉਦੋਂ ਪਤਾ ਲੱਗੂ ਜਦੋਂ ਧੌਣ ਤੇ ਦਾਤਰ ਫਿਰ ਗਿਆ। ਨਹੀਂ ਯਕੀਨ ਨਾ ਆ ਤੈਨੂੰ ਵਿਖਾ ਦੇਣਾ। ਆ ਜਾ ਆ ਜਾ ਆ ਜਾ, ਓਏ ਆ ਜਾ, ਉੱਧਰ ਦੇਖ, ਆ ਦੇਖ ਲੈ, ਹੋ ਰਿਹਾ ਨਾ ਤਿੱਖਾ? ਹਾਂ, ਮਿੰਟ ਤੇਰੇ ਕੋ ਪੰਜ ਹੀ ਖਿਸਕ ਜਾ। ਪੰਜ ਵੀ ਕਿੱਥੇ, ਹੁਣ ਤਾਂ ਦੋ ਰਹਿ ਗਏ, 3 ਮਿੰਟ ਤਾਂ ਰਗੜਤਾ ਨੇ ਤਿੱਖਾ ਕਰਤਾ।
ਹਾਏ ਛੱਡ ਦੇ।
ਭੱਜ ਭੱਜ, ਚਲ ਸ਼ੁਕਰ ਹੈ।
ਬਾਬਾ ਜੀ ਕਿੱਥੇ ਗਏ?
ਬਾਬਾ ਤਾਂ ਤੁਹਾਡੇ ਸੇਬ ਲੈ ਕੇ ਭੱਜ ਗਿਆ।
ਹਾਏ ਵੜ ਜਾਣਗੇ, ਵੜ ਜਾਣਗੇ।
ਹੈਂ? ਉਹ ਬਾਬਾ ਸੇਬ ਲੈ ਕੇ ਭੱਜ ਗਿਆ।
ਹਾਂ
ਉਹ ਟੀਟੂ, ਉਹ ਭੱਜ ਬਾਰਾ, ਬਾਬਾ ਭੱਜ ਗਿਆ ਆਪਣਾ।
ਹਾਂ, ਜਾਓ ਜਾਓ।
ਉਹ ਬਾਬਾ ਰੁਕ ਜਾ, ਉਹ ਬਾਬਾ ਰੁਕ ਜਾ,
ਮੈਂ ਨਹੀਂ ਰੁਕਣਾ, ਤੂੰ ਤਾਂ ਤਿੱਖਾ ਕਰੀ ਫਿਰਦਾ।
ਉਹ ਸੇਬ ਕੱਟਾਂਗੇ। ਉਹ ਗੱਲ ਤਾਂ ਸੁਣ ਲੈ ਬਾਬਾ। ਉਹ ਬਾਬਾ, ਉਹ ਰੁਕ ਜਾ ਯਾਰ, ਸੇਬ ਕੱਟਾਂਗੇ। ਉਹ ਬਾਬਾ ਰੁਕ ਜਾ, ਤੇਰੀ ਉਹ ਭੈਣ ਨੂੰ ਬਾਬਾ।
ਮੈਂ ਨਹੀਂ ਰੁਕਣਾ,
ਉਹ ਤੂੰ, ਉਹ ਬਾਬਾ ਗੱਲ ਤਾਂ ਸੁਣ।
ਮੈਂ ਨਹੀਂ ਰੁਕਣਾ।
ਮੰਮੀ ਮੰਮੀ, ਬਾਬੇ ਨੇ ਤਾਂ ਸਾਹ ਚੜਾਤਾ।
ਵੇ ਬਾਬੇ ਦੀ ਤਾਂ ਖੈਰ ਹੈ। ਗੱਲ ਸੁਣ ਲੈ ਜੀ ਮੇਰੀ, ਮੰਨ ਨਾ ਮੰਨ, ਇਹਦੀ ਕੰਜਰ ਦੀ ਬਿਸ਼ਨੇ ਦੀ ਕਰਤੂਤ ਹੈ ਇਹ ਸਾਰੀ। ਉਹਨੇ ਤਾਂ ਮੇਰੇ ਭਰਾ ਦੀ ਆ ਵੀ ਸਕੀਮ ਫੇਲ ਕਰਤੀ। ਪੁੱਛਣਾ ਪੁੱਛ ਲੈ, ਨਹੀਂ ਮੈਂ ਤਾਂ ਦੂਜੇ ਲੋਟ ਪੁੱਛੂ ਫਿਰ।
ਉਹ ਪੁੱਛਣਾ ਕੀ ਹੈ, ਪਤਾ ਹੀ ਹੈ ਕਿ ਕਰਤੂਤ ਇਹਦੀ ਹੈ। ਪਰ ਆਵੇ ਤੇਰੇ ਮੂਹਰੇ ਬੰਨੇ ਹੱਥ, ਕੋਈ ਇਹਦੇ ਨਾਲ ਪੰਗਾ ਨਾ ਛੇੜਨੀ, ਨਹੀਂ ਤਾਂ ਉਦੋਂ ਹੀ ਇਹਨੇ ਕਹਿ ਦੇਣਾ milalo parcha.
ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਕਹੂਗਾ milalo parcha. ਇੱਕ ਗੱਲ ਸੁਣੋ ਮੇਰੀ ਹੋਰ, ਵੀਰੇ ਦੀ ਤਾਂ ਸਕੀਮ ਕਰਤੀ ਫੇਲ, ਅੱਜ ਮੇਰੀ ਭੈਣ ਆ ਰਹੀ ਆ।
ਹਾਂ।
ਤੇ ਉਹ ਪੜ੍ਹੀ ਲਿਖੀ ਪਤਾ ਕਿੰਨੀ ਆ, ਯੂਨੀਵਰਸਿਟੀਆਂ 'ਚ ਪੜ੍ਹੀ ਆ, ਇੰਨੀਆਂ ਤਾਂ ਕਿਤਾਬਾਂ ਪੜ੍ਹਦੀ ਆ ਉਹ ਰੋਜ਼ ਵਾਂਗੂ। ਉਹਦੀ ਸਕੀਮ ਦੇਖਦੀ ਆ ਕਿਵੇਂ ਫੇਲ ਕਰਦਾ ਹੈ।
ਹਾਂ, ਆ ਲੈਂਦੇ ਫਿਰ ਉਹਨੂੰ।
ਚੱਲ ਚਾਹ ਪੀਨੇ।
ਬਸ ਆਪਾਂ ਕੋਈ ਇਹੋ ਜਿਹੀ ਸਕੀਮ ਲਾਉਣੀ ਆ ਸੰਦੀਪ ਵੀ ਉਹ ਕੰਮ ਛੱਡ ਕੇ ਭੱਜ ਜੇ ਬਸ।
ਬਸ ਜਿਵੇਂ ਜਿਵੇਂ ਮੈਂ ਕਹੂੰਗੀ ਉਵੇਂ ਉਵੇਂ ਤੁਸੀਂ ਕਰੋ। ਇਹਦਾ ਕੰਡਾ ਤਾਂ ਨਾ ਮੈਂ ਐਂ ਕੱਢ ਦੂੰ।
ਹਾਂ ਹਾਂ, ਹੋ ਜਾਣਗੇ ਤੇਰੇ ਡਬਲ ਪੈਸੇ ਹੋ ਜਾਣਗੇ, ਤੂੰ ਫਿਕਰ ਨਾ ਕਰ ਸਾਲਿਆ।
ਗਾਲ ਨਾ ਕੱਢ ਮੈਨੂੰ ਤੂੰ।
ਚੌਦੇ ਚੌਦੇ ਦਿਲ।